ਇਤਿਹਾਸਕਾਰਾਂ ਮੁਤਾਬਕ 8 ਪੋਹ ਦੀ ਰਾਤ ਮਾਤਾ ਗੁਜਰੀ ਜੀ ਅਤੇ ਸਾਹਿਬਜ਼ਾਦਿਆਂ ਨੇ ਕਾਇਨੂਰ ਦੇ ਤਲਾਬ ਕੰਢੇ ਖੁੱਲ੍ਹੇ ਮੈਦਾਨ ਵਿੱਚ ਗੁਜ਼ਾਰੀ ਅਤੇ 9 ਪੋਹ ਦੀ ਸਵੇਰ ਨੂੰ ਗੰਗੂ ਆਪਣੇ ਘਰੇ ਲੈ ਗਿਆ, ਜਿੱਥੇ ਉਸਨੇ ਮਾਤਾ ਜੀ ਦੀ ਮੋਹਰਾਂ ਵਾਲੀ ਥੈਲੀ ਚੋਰੀ ਕਰ ਲਈ। ਉਸਨੇ ਪੈਸੇ ਚੋਰੀ ਕਰਕੇ ਲੁਕੋ ਲਏ, ਜਿਸ ਦਾ ਜ਼ਿਕਰ ਜੋਗੀ ਅੱਲਾ ਖਾਂ ਯਾਰ ਨੇ ਇਉਂ ਕੀਤਾ ਹੈ। दुनिया में अपने नाम को बदनाम कर गया, दुश्मन भी जो ना करता वो यह काम कर गया। अलकिस्सा लेके साथ वो जासूस आ गया, पकड़ाने शाहज़ादों को मनहूस आ गया। ਗੰਗੂ ਨੇ ਮੋਹਰਾਂ ਵਾਲੀ ਥੈਲੀ ਚੋਰੀ ਕਰ ਲਈ, ਜੋ ਕਿ ਮਾਤਾ ਗੁਜਰੀ ਜੀ ਨੂੰ ਪਤਾ ਲੱਗ ਗਿਆ ਤੇ ਨੀਚ ਗੰਗੂ ਇਹ ਅਕਿਰਤ ਘਣਤਾ ਕਰਕੇ ਮਨ ਹੀ ਮਨ ਅਤਿ ਪ੍ਰਸੰਨ ਸੀ ਅਤੇ ਸਮਝ ਰਿਹਾ ਸੀ ਕਿ ਹੁਣ ਉਸ ਦੇ ਸਾਰੇ ਦਰਿੱਦਰ ਚੁੱਕੇ ਜਾਣਗੇ। 9 ਪੋਹ ਦਾ ਦਿਨ ਚੜ੍ਹਿਆ, ਸਮਾਨ ਖਿਲਰਿਆ ਹੋਇਆ ਸੀ, ਜਿਸ ਵਿੱਚੋਂ ਮੋਹਰਾਂ ਵਾਲੀ ਥੈਲੀ ਗਾਇਬ ਸੀ। ਮਾਤਾ ਜੀ ਨੇ ਗੰਗੂ ਨੂੰ ਕੋਲ ਸੱਦਿਆ ਤੇ ਸਹਿਜ ਨਾਲ ਪੁੱਛਿਆ ਕਿ ਗੰਗੂ, ਆਹ ਸਾਰਾ ਸਮਾਨ ਖਿਲਰਿਆ ਪਿਆ ਹੈ, ਇਸ ਵਿੱਚੋਂ ਮੋਹਰਾਂ ਵਾਲੀ ਥੈਲੀ ਵੀ ਗਾਇਬ ਹੈ। ਜੇਕਰ ਤੂੰ ਇਹ ਥੈਲੀ ਸਾਂਭ ਲਈ ਹੈ ਤਾਂ ਬਹੁਤ ਚੰਗਾ ਕੀਤਾ, ਕਿਉਂਕਿ ਧਨ ਸਾਂਭ ਕੇ ਪਰਦੇ ਵਿੱਚ ਰੱਖਿਆ ਹੀ ਠੀਕ ਹੁੰਦਾ ਹੈ। ਮਾਤਾ ਜੀ ਦੇ ਇਤਨਾ ਕੁ ਪੁੱਛਣ ਅਤੇ ਕਹਿਣ ਦੀ ਦੇਰ ਸੀ ਕਿ ਨਮਕ ਹਰਾਮ ਗੰਗੂ ਨੇ ਬੜੇ ਰੋਹ ਵਿੱਚ ਆ ਕੇ ਮਾਤਾ ਜੀ ਨੂੰ ਵੱਧ ਘੱਟ ਬੋਲਣਾ ਆਰੰਭ ਕਰ ਦਿੱਤਾ ਤੇ ਕਿਹਾ ਕਿ ਕੀ ਤੁਸੀਂ ਮੈਨੂੰ ਨੇਕੀ ਕਰਨ ਦਾ ਇਹ ਫਲ ਦਿੰਦੇ ਹੋ? ਮੈਂ ਸਰਕਾਰ ਦੇ ਬਾਗੀਆਂ ਨੂੰ ਆਪਣੀ ਜਾਨ ਜੋਖਮ ਵਿੱਚ ਪਾ ਕੇ ਪਨਾਹ ਦਿੱਤੀ ਹੈ। ਜੇ ਸੂਬੇਦਾਰ ਨੂੰ ਪਤਾ ਚੱਲ ਗਿਆ ਤਾਂ ਸੂਬੇ ਨੇ ਮੇਰਾ ਘਾਣ ਬੱਚਾ ਪੀੜ ਦੇਣਾ ਹੈ। ਇੰਨਾ ਖਤਰਾ ਮੁੱਲ ਲੈ ਕੇ ਮੈਂ ਤੁਹਾਨੂੰ ਆਪਣੇ ਘਰ ਆਰਾਮ ਕਰਵਾਇਆ ਅਤੇ ਪ੍ਰਸ਼ਾਦ ਪਾਣੀ ਛਕਾਇਆ, ਪਰ ਤੁਸੀਂ ਮੇਰੇ ਤੇ ਚੋਰੀ ਦੀ ਤੋਹਮਤ ਲਾ ਰਹੇ ਹੋ। ਉਂਝ ਆਪ ਸਰਕਾਰ ਤੋਂ ਲੁਕਦੇ ਫਿਰਦੇ ਹੋ ਤੇ ਚੋਰ ਦੂਸਰਿਆਂ ਨੂੰ ਕਹਿ ਰਹੇ ਹੋ। ਮਕਾਰ ਗੰਗੂ ਕਹਿਣ ਲੱਗਾ ਕਿ ਮੈਂ ਹੁਣੇ ਜਾ ਕੇ ਕੋਤਵਾਲ ਨੂੰ ਇਤਲਾਹ ਦਿੰਦਾ ਹਾਂ ਕਿ ਸਰਕਾਰ ਦੇ ਬਾਗੀ guru gobind singh ji ਦੀ ਮਾਤਾ ਤੇ ਉਸਦੇ ਛੋਟੇ ਪੁੱਤਰ ਮੇਰੇ ਘਰ ਵਿੱਚ ਛੁਪੇ ਹੋਏ ਹਨ। ਮਾਤਾ ਜੀ ਨੇ ਨਮਕ ਹਰਾਮੀ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ ਕਿ ਪੁੱਤ ਗੰਗਿਆ, ਮੈਂ ਤਾਂ ਖਿਲਰਿਆ ਹੋਇਆ ਸਮਾਨ ਵੇਖ ਕੇ ਸੁਭਾਵਿਕ ਹੀ ਪੁੱਛ ਲਿਆ ਹੈ, ਹੁਣ ਤੂੰ ਰੌਲਾ ਨਾ ਪਾ, ਅਸੀਂ ਧਨ ਕੀ ਕਰਨਾ ਹੈ। ਠੀਕ ਹੈ, ਜੇ ਤੈਨੂੰ ਧਨ ਬਾਰੇ ਨਹੀਂ ਵੀ ਪਤਾ ਕੋਈ ਬਾਤ ਨਹੀਂ, ਪਰ ਤੂੰ ਰੌਲਾ ਨਾ ਪਾ। ਜੇਕਰ ਕੋਈ ਹੋਰ ਚੋਰ ਉਚੱਕਾ ਵੀ ਲੈ ਗਿਆ ਤਦ ਵੀ ਕੋਈ ਬਾਤ ਨਹੀਂ, ਤੂੰ ਧੀਰਜ ਰੱਖ, ਚੁੱਪ ਕਰ ਜਾ। ਜਿਉਂ-ਜਿਉਂ ਮਾਤਾ ਜੀ ਉਸ ਨੂੰ ਚੁੱਪ ਕਰਨ ਲਈ ਕਹਿ ਰਹੇ ਸਨ, ਪਰ ਇਹ ਗੰਗੂ ਹੋਰ ਉੱਚੀ ਉੱਚੀ ਰੌਲਾ ਪਾਉਂਦਾ ਘਰੋਂ ਬਾਹਰ ਨਿਕਲ ਗਿਆ। ਗੰਗੂ ਨੇ ਇਸ ਪ੍ਰਕਾਰ ਲਾਲਚ ਵਸ ਹੋ ਗੁਰੂ ਕਿਆਂ ਨੂੰ ਬੋਲ ਕੁਬੋਲ ਬੋਲਦਿਆਂ ਪਿੰਡ ਦੇ ਚੌਧਰੀ ਨੂੰ ਨਾਲ ਲਿਜਾ ਕੇ ਮੋਰਿੰਡੇ ਕੋਤਵਾਲ ਨੂੰ ਜਾ ਖਬਰ ਦਿੱਤੀ ਕਿ ਜਹਾਂ ਪਨਾਹ ਸਰਕਾਰ ਦੇ ਬਾਗੀ guru gobind singh ji ਦੀ ਮਾਤਾ ਅਤੇ ਦੋ ਛੋਟੇ ਪੁੱਤਰ ਮੇਰੇ ਘਰ ਵਿੱਚ ਛੁਪੇ ਹੋਏ ਹਨ, ਤੁਸੀਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਵਜੀਦ ਖਾਂ ਪਾਸੋਂ ਉੱਚੇ ਮਰਤਬੇ ਹਾਸਲ ਕਰੋ ਅਤੇ ਮੈਨੂੰ ਵੀ ਇਨਾਮ ਦਿਵਾਵੋ। ਗੰਗੂ ਵੱਲੋਂ ਇਹ ਖਬਰ ਦੇਣ ਤੇ ਕੋਤਵਾਲ ਬੜਾ ਹੀ ਖੁਸ਼ ਹੋਇਆ। ਉਸਨੇ ਤੁਰੰਤ ਦੋ ਰੰਗੜ ਜਾਨੀ ਖਾਂ ਤੇ ਮਾਨੀ ਖਾਂ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਨ ਵਾਸਤੇ ਚੌਧਰੀ ਅਤੇ ਗੰਗੂ ਦੇ ਨਾਲ ਭੇਜ ਦਿੱਤੇ। ਜਾਨੀ ਖਾਂ, ਮਾਨੀ ਖਾਂ ਰੰਗੜਾਂ ਨੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਕੇ ਮੋਰਿੰਡੇ ਲੈ ਆਂਦਾ। ਭਾਈ ਰਤਨ ਸਿੰਘ ਜੀ ਭੰਗੂ ਦੇ ਲਿਖਣ ਅਨੁਸਾਰ ਮਾਤਾ ਜੀ ਦੇ ਹੱਥ ਪੈਰ ਰੱਸੀਆਂ ਨਾਲ ਬੰਨ੍ਹ ਅਤੇ ਸਾਹਿਬਜ਼ਾਦਿਆਂ ਨੂੰ ਹੱਥ ਕੜੀਆਂ ਤੇ ਪੈਰਾਂ ਵਿੱਚ ਬੇੜੀਆਂ ਪਾ ਸਾਰੀ ਰਾਤ ਭੁੱਖਣ ਭਾਣੇ ਹਵਾਲਾਤ ਵਿੱਚ ਰੱਖਿਆ ਗਿਆ।
ਸਾਹਿਬਜ਼ਾਦੇ ਮਾਤਾ ਜੀ ਨੂੰ ਪੁੱਛਦੇ ਨੇ, ਮਾਤਾ ਜੀ, ਸਾਨੂੰ ਕੜੀਆਂ ਨਾਲ ਅਤੇ ਤੁਹਾਨੂੰ ਰੱਸਿਆਂ ਨਾਲ ਨੂੜਿਆ ਹੈ, ਸਾਡਾ ਕੀ ਗੁਨਾਹ ਹੈ? ਦਾਦੀ ਮਾਤਾ ਪੋਤਰਿਆਂ ਨੂੰ ਸਮਝਾਉਂਦੀ ਹੈ ਕਿ ਲਾਲ ਜੀ, ਸੱਚ ਅਤੇ ਝੂਠ ਦੀ ਲੜਾਈ ਚੱਲ ਰਹੀ ਹੈ। ਝੂਠੇ ਜ਼ਾਲਮ ਸੱਚ ਦੀ ਆਵਾਜ਼ ਨੂੰ ਦਬਾਉਣ ਲਈ ਸੱਚ ਬੋਲਣ ਵਾਲਿਆਂ ਨਾਲ ਅਜਿਹਾ ਹੀ ਸਲੂਕ ਕਰਦੇ ਹਨ।